ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੇ?
ਬਹੁਤ ਵਧੀਆ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
Thank you ਵੀਰ ਜੀ, ਤੁਸੀਂ ਆਏ, ਇੰਨਾ ਟਾਈਮ ਤੁਹਾਡੀ ਵੇਟ ਕੀਤੀ। ਬਹੁਤ ਚਿਰ ਦੇ ਆਪਾਂ ਸੋਚਦੇ ਹਾਂ ਸੰਦੀਪ ਵੀਰ ਕੋ ਵੀਡੀਓ ਪਾਉਣੀ ਆ, ਅੱਜ ਆਪਣੀ ਖੁਆਇਸ਼ ਪੂਰੀ ਹੋ ਗਈ ਆ।
ਚਲੋ ਚਲੋ, ਧੰਨ ਧੰਨਵਾਦ ਧੰਨਵਾਦ। ਚਲੋ, ਮਾਲ ਉਹ ਸਾਰਾ ਬਾਹਰੋਂ ਲੈ ਕੇ ਆਉਂਦੇ ਲੱਗਦਾ ਹਨਾ,
ਹਾਂਜੀ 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 ਮਾਲ ਸਾਰਾ ਵੀਰ ਜੀ ਛਾਂਟ ਕੇ ਚੰਗਾ ਹੀ ਲਈਦਾ ਜੀ।
ਚੰਗਾ ਲੈ ਕੇ ਆਉਂਦੇ ਮੈਂ।
ਹਾਂਜੀ, ਵੀ ਲਾਮਾ ਨਾ ਕੋਈ ਵੀਰ ਆਪਾਂ ਨੂੰ ਦਏ ਕਰਕੇ।
ਨਹੀਂ ਨਹੀਂ, ਬਿਲ- ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਕਿੰਨੇ ਟਾਈਮ ਹੋ ਗਿਆ ਕੰਮ ਕਰਦੇ ਤੁਹਾਨੂੰ ਜੀ?
ਆਪਾਂ ਵੀਰ ਜੀ ਸਾਡੇ ਤੇ ਉਧਰ ਤਿੰਨ ਪੀੜ੍ਹੀਆਂ ਹੋਈਆਂ ਸਾਨੂੰ ਕੰਮ ਕਰਦੇ ਨੂੰ, ਪਹਿਲਾਂ ਦਾਦਾ ਜੀ, ਡੈਡੀ ਜੀ, ਹੁਣ ਆਪ ਕਰੀਦਾ। ਹਾਂਜੀ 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 ਉਧਰੋਂ ਉਧਰੋਂ ਭਾਜੀ, ਕੋਈ ਆ ਕਿਤੇ ਡੰਗਰ ਕੋਈ ਇਧਰੋਂ ਆਪਣੇ ਕੋਈ ਸੱਜਣ ਕੋਈ ਲੈ ਲਈਏ, ਨਹੀਂ ਤੇ ਉਧਰੋਂ ਲਈਦਾ।
ਤੀਜੀ ਪੀੜ੍ਹੀ ਤੁਹਾਡੇ ਚੱਲ ਗਈ ਲੱਗਦਾ ਨਾ। ਠੀਕ ਹੈ, ਸਾਰਾ ਮਾਲ ਫਿਰ ਉਧਰੋਂ ਜਾਂਦੇ ਆ ਲੋਕਲ? ਹਾਂ ਹਾਂ, ਚਲੋ ਲੈਣਾ ਪੈਂਦਾ ਕਿ ਨਹੀਂ, ਚੰਗੀ ਮੈਂ ਹੋਈ ਛੱਡਦੀ ਨਹੀਂ, ਫਿਰ ਉਹ ਲੈਣੀ ਪੈਂਦੀ ਹੈ।
ਹਾਂਜੀ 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 ਹਾਂ, ਲੈਣੀ ਪੈਂਦੀ ਆ।
ਚਲੋ ਵੀਰ ਜੀ, ਫਿਰ ਕਿੰਨੀਆਂ ਅੱਜ ਜੀ ਫਿਰ ਆਪਣੇ ਕੋਲ
ਅੱਜ ਆਪਣੇ ਕੋਲ ਛੇ ਝੋਟੀਆਂ ਵਿਖਾਵਾਂ ਵੀਰ ਜੀ, ਸੂਈਆਂ ਸਵਾਈਆਂ, ਤੋਕੜਾ ਗੱਬਣਾ ਵੀ ਦੋ ਵਿੱਚ ਹੈਗੀਆਂ, ਵਧੀਆ ਸੋਹਣੀਆਂ ਝੋਟੀਆਂ।
ਚੰਗੀਆਂ ਝੋਟੀਆਂ, ਚੰਗੀ ਨਸਲਾਂ ਦੇ ਟੁਕੜਾ ਕਮਲਾ ਨਾ ਜੀ?
ਹਾਂਜੀ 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 ਕਰੀਏ ਸ਼ੁਰੂ, ਹਾਂਜੀ।
ਤੇ ਕਰੀ ਸ਼ੁਰੂ, ਆ ਜਾਓ ਫਿਰ ਦੱਸੋ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਇਹਨੂੰ ਵੀਰ ਜੀ ਅਜੇ ਛੇ ਕੁ ਦਿਨ ਹੋਏ ਜੇ ਸੂਈ ਨੂੰ, ਆਹ ਬੱਚਾ ਜੀ ਇਹਦਾ।
ਠੀਕ ਆ,
ਹਾਂਜੀ, ਇਹਨੂੰ ਹਫਤਾ ਹੀ ਲਾਓ ਤੁਸੀਂ ਹੋਇਆ ਸੂਈ ਨੂੰ, ਤੇ ਦੁੱਧ ਐ ਟਾਈਮ ਪੰਦਰਾਂ ਕਿਲੋ ਬੋਲਾ ਤਿਆਰ ਜੀ ਇਹਦੇ ਥੱਲੇ, ਪੰਦਰਾਂ ਕਿਲੋ ਐ ਟਾਈਮ ਤਿਆਰ ਜੀ।
ਪੰਦਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਆ। ਕਿੰਨਾ ਕਰੂ ਬਾਈ ਜੀ ਦੁੱਧ ਇਹ ਫਿਰ ਇਹ?
ਕੱਢੋ ਵੀਰ। ਇਹ ਵੀਰ ਜੀ ਬਾਈ ਤੇਈ ਕਿਲੋ ਤੇ ਚਵਾਊਗੀ, ਵੱਡ ਮਹੀਂ ਏਡੀ ਨੂੰ ਕੀ ਕਹਿੰਦਾ ਬਾਈ ਤੇਈ ਕਿਲੋ ਦੁੱਧ।
ਲੋ ਜੀ, ਪੰਦਰਾਂ ਸੋਲਾਂ ਕਿਲੋ ਇਸ ਟਾਈਮ ਬੋਲਾ ਤਿਆਰ ਆ।
ਵੇਖ ਵੇਖ ਧਿਆਨ ਨਾਲ।
ਕਿਹੜੇ ਇਲਾਕੇ ਲੈ ਕੇ ਨੇ ਵੀਰ ਜੀ ਮਈਆਂ ਇਹ?
ਹਾਂਜੀ, ਇਹ ਵੀਰ ਜੀ ਆਈਆਂ ਜੇ ਆਪਣਾ ਹਰਿਆਣੇ ਚੋਂ ਹੀ ਆਈਆਂ ਜੀ।
ਹਰਿਆਣਾ ਤੋਂ ਮਈਆਂ ਲੈ ਕੇ ਆਂਦੇ ਆ।
ਹਾਂਜੀ ਹਾਂਜੀ
ਵਾਹ, ਚੁਆਈ ਜੂ ਵੀਰ ਜੀ ਕਿਵੇਂ ਆਊਗੀ?
ਚਵਾਈ ਵੀਰ ਜੀ ਆਪਾਂ ਛੇ ਤੋਂ ਛੇ ਕਰੀ ਦੀ ਜੇ।
ਬਸ ਠੀਕ ਆ। ਐ ਪੋਲੀ ਚੁਆਈ ਜੀ ਬਿਲਕੁਲ,
ਹਾਂਜੀ ਹਾਂਜੀ ਪੂਰੀ ਪੋਲੀ ਚਵਾਈ ਜੇ।
ਐ ਪੋਲੀ ਚੁਆਈ ਹੈ।
ਹਾਂਜੀ, ਪੋਲੀ ਚਵਾਈ ਪੂਰੀ।
ਲਈ ਲਈ ਨਹੀਂ ਨਹੀਂ, ਬਹੁਤ ਬਹੁਤ ਵੱਡੀ ਮੈਂ ਵਾ।
ਹਾਈਟ ਚੈੱਕ ਕਰਾ ਦਿਓ ਝੋਟੀ ਦੀ, ਕਰੀ ਹਾਈਟ ਚੈੱਕ ਕਰੋ। ਹਾਂਜੀ
ਠੀਕ ਹੈ, ਜਿਹੜੀ ਵੱਡੀ ਹੋਊਗੀ ਤੁਹਾਨੂੰ ਪਤਾ ਆਪਾਂ ਨਾਲ ਹੀ ਕਹਿੰਦੇ ਕਿ ਵੱਡੀ ਮੈਂ ਵਾ।
ਹਾਂਜੀ ਅੱਛਾ ਹਲੋ ਜੀ, ਹਾਂਜੀ ਦਿਖਾ।
ਠੀਕ ਹੈ, ਤੋਰ ਤੋਰ ਲਓ ਜੀ। ਤੇ ਕੱਟਾ ਮਗਰ ਆ ਗਿਆ ਨਾ।
ਹਾਂਜੀ, ਕਟਾ ਮਗਰ ਆ ਗਿਆ ਇਹਦੇ।
ਠੀਕ ਆ, ਚਲੋ ਬਾਈ ਜੀ ਇੱਧਰ ਹੋ ਜਾਓ, ਇੱਧਰ ਹੋ ਜਾਓ ਵੀਰੇ, ਮਾੜਾ ਇੱਧਰ। ਹਾਂਜੀ ਬੋਲੋ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਜੀ ਝੋਟੀ ਦਾ, ਪੰਦਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਆ।
ਹਾਂਜੀ, ਮੁੱਲ ਇਹਦਾ?
ਇਹ ਮੁੱਲ ਭਾਜੀ ਇਹਦਾ ਉਹਦਾ ਦੋ ਲੱਖ ਕਰ ਰਹੇ ਆਪਾਂ, ਤੇ ਜਿਹੜੀ ਦੇ ਹੀ ਦੇਣੀ ਆ ਨੱਬੇ ਦੀ ਦੇ ਦਾਂਗੇ, ਇੱਕ ਨੱਬੇ ਦੀ ਝੋਟੀ ਦੇ ਦਾਂਗੇ ਬਿਲਕੁਲ, ਇੱਕ ਨੱਬੇ ਤੋਂ ਛੋੜ ਹੀ ਹੋਣੀ ਆ।
ਹਾਂਜੀ, ਅੱਛਾ ਇੱਕ ਨੱਬੇ ਦੀ ਬਸ ਫੜਾਣੀ ਆ ਬਸ। ਚਲੋ ਚਲੋ ਠੀਕ ਠੀਕ ਆ।
ਹਾਂਜੀ, ਹਜ਼ਾਰ ਹੋ ਜੇ ਪੰਜ ਸੌ ਜੀ।
ਚਲੋ ਇਹ ਆ ਗਈ ਹੁਣ।
ਹਾਂਜੀ, ਇਹ ਦੂਜੇ ਨੰਬਰ ਤੇ ਆ ਗਈ ਭਾਜੀ, ਦੂਜਾ ਸੂਆ ਝੋਟੀ ਆ, ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ,
ਹਾਂਜੀ, ਅੱਠ ਤਰੀਕ ਦਾ ਛੇਵਾਂ ਮਹੀਨਾ ਲੱਗ ਗਿਆ ਇਹਨੂੰ, ਛੇਵਾਂ ਮਹੀਨਾ ਲੱਗ ਗਿਆ ਅੱਠ ਤਰੀਕ ਦਾ।
ਬਾਰਾਂ ਕਿਲੋ ਤਿਆਰ। ਅੱਛਾ ਕਿਵੇਂ ਜੀ? ਆ ਤੋਕੜ ਗੱਭਣ ਆ ਗਈ ਆ।
ਹਾਂਜੀ, ਤੋਕੜ ਗੱਭਣੇ।
ਠੀਕ ਹੈ, ਇਹਨੇ ਫਿਰ ਸੱਜਰ ਨੇ ਦੁੱਧ ਕਿੰਨਾ ਕੀਤਾ ਜੀ?
ਹਾਂਜੀ, ਇਹ ਸੱਜਰ ਨੇ ਭਾਜੀ ਅਠਾਰਾਂ ਕਿਲੋ ਚਵਾਇਆ ਜੇ ਦੂਜੇ ਸੂਏ ਦੇ, ਐਤਕਾਂ ਗਾਂ ਹੁਣ ਤੀਜੇ ਦੀ ਗੱਭਣ ਆ।
ਅਠਾਰਾਂ ਕਿਲੋ ਦੂਜਾ ਸੂਆ ਹੈ ਜੀ।
ਚੈੱਕ ਕਰ, ਆਰਡਰ ਕੁਆਲਿਟੀ ਚੈੱਕ ਕਰਾ ਦਿਓ ਜੀ ਇੱਕ ਵਾਰੀ।
ਨਹੀਂ ਨਹੀਂ, ਮੈਂ ਅਜੇ ਲੇਵਾ ਵਸਾਂ ਜੋ ਤਾਜ਼ੀਆਂ ਰੱਖਿਆ ਪਿਆ।
ਹਾਂਜੀ, ਖੋਲਾਂ ਜੀ ਵੀਰ ਜੀ।
ਇਹ ਖੋਲੋ, ਚੰਗੀ ਝੋਟੀ ਹੈ, ਜੈਡ ਬਲੈਕ ਝੋਟੀ ਹੈ ਜੀ।
ਜੈਡ ਬਲੈਕ ਬਹੁਤ ਸੋਹਣੀ ਝੋਟੀਆਂ, ਸਾਰੀਆਂ ਬਹੁਤ ਸੋਹਣੀਆਂ ਜੀ।
ਤੇ ਨਹੀਂ, ਬਹੁਤ ਬਹੁਤ ਸੋਹਣੀ ਝੋਟੀ ਹੈ।
ਹਾਂਜੀ ਹਾਂਜੀ ਉਧਰੋਂ ਉਧਰੋਂ ਵੀਰ ਜੀ ਆਈ ਆ।
ਇਹ ਵੀ ਉਧਰੋਂ ਹੀ ਆਈ ਹੈ ਜੀ। ਇਹ ਫਿਰ ਤੁਸੀਂ ਤੋਕੜ ਗੱਭਣ ਲੈ ਕੇ ਆਂਦੀ ਆ?
ਹਾਂਜੀ, ਤੋਕੜ ਗੱਭਣ ਭਾਜੀ ਲਿਆਂਦੀ ਏ ਨਾਲ ਹੀ ਐਤਕਾਂ।
ਬਸ ਠੀਕ ਆ।
ਹਾਂਜੀ,
ਨਹੀਂ, ਬਹੁਤ ਕੁਆਲਿਟੀ ਮੈਂ ਇਹਦੇ ਪੂਰੀ ਜੀ, ਨਸਲ ਬਹੁਤ ਹੈ ਝੋਟੀ ਦੀ।
ਬਾਰਾਂ ਕਿਲੋ ਸੰਦੀਪ ਜੀ ਦੁੱਧ ਚਵਾ ਕੇ ਦਵਾਂਗੇ ਆਪਣੇ ਘਰ ਆਪਾਂ, ਚੈੱਕ ਕਰਾ ਕੇ, ਚੈੱਕ ਪਾਸ ਆ, ਚੈੱਕ ਕਰਾ ਖੜੇ ਕੋਈ ਵੀਰ ਆਪਣੀ ਤਸੱਲੀ ਕਰੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਠੀਕ ਠੀਕ ਹੈ ਵੀਰ ਜੀ।
ਹਾਂਜੀ, ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਇੱਕ ਮਿੰਟ ਰੁਕ ਜਾਓ, ਮੈਨੂੰ ਬੰਨ ਲੈਣ ਦਿਓ ਮਾੜੀ ਜੀ।
ਮੰਨ ਲਓ, ਮੰਨ ਲਓ, ਮੰਨ ਲਓ। ਬੱਚਾ ਇਹਦਾ ਹੈ ਨਹੀਂ ਮਗਰ, ਹਨਾ?
ਬੱਚਾ ਹੈ ਨਹੀਂ ਜੀ। ਹਾਂਜੀ, ਇਹਦਾ ਬੱਚਾ ਹੁਣ ਨਵੇਂ ਸਿਰੋਂ ਦਊਗੀ ਫੇਰ ਕੇ।
ਹਾਂ ਹਾਂ, ਚਲੋ ਚਲੋ।
ਹਾਂਜੀ, ਇਹਦੀ ਕੀਮਤ ਵੀਰ ਜੀ ਉਦਾਂ ਇੱਕ ਪੈਂਤੀ ਮੰਗ ਰਹੇ ਆਪਾਂ, ਸਵਾ ਪੂਰੇ ਦੀ ਦੇ ਦਾਂਗੇ।
ਹਾਂਜੀ, ਸਵਾ ਲੱਖ ਦੀ।
ਸਵਾ ਤੇ ਛੋੜ ਹੀ ਹੋਣੀ, ਸਵਾ ਪੂਰੇ ਦੇਵਾਂਗੇ, ਇਹ ਤੋਂ ਘੱਟ ਨਹੀਂ।
ਬਸ ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਤਸੱਲੀ ਕਰਾ ਕੇ ਦੇਵਾਂਗੇ। ਅੱਗੇ ਤੀਜੇ ਨੰਬਰ ਤੇ ਭਾਜੀ ਦੂਜਾ ਸੂਆ ਝੋਟੀ ਆ ਗਈ ਜੀ।
ਦੂਜਾ ਸੂਆ।
ਹਾਂਜੀ, ਇਹਦਾ ਹਾਈਟ ਵੇਟ ਚੈੱਕ ਕਰਾਓ ਇੱਕ ਵਾਰੀ ਝੋਟੀ ਦਾ।
ਹਾਂਜੀ ਹਾਂ, ਬਿਲਕੁਲ।
ਇਹ ਥੱਲੇ ਆਟਮ ਤੇਈ ਚੌਵੀ ਕਿਲੋ ਦੁੱਧ ਆ।
ਅੱਛਾ
ਇਹ ਆਪਣਾ ਮਤਲਬ ਸੇਲ ਹੋ ਗਈ ਆ ਝੋਟੀ ਆ ਟਾਈਮ ਦੋ ਅੱਸੀ ਦੀ। ਉਹ ਵੀਰ ਜੀ ਹੁਣੀ ਆਪਣੇ ਆਏ ਆ ਵੀਰੇ ਤੋਂ। ਆਓ ਵੀਰ ਜੀ।
ਅੱਛਾ ਅੱਛਾ, ਇਹਨੇ ਬਾਈਆਂ ਨੇ ਲੈ ਲਈ ਆ।
ਹਾਂਜੀ, ਇਹਨਾਂ ਵੀਰ ਨੂੰ ਆਪਾਂ ਦੇਤੀ ਹੈ, ਸੋਨੂ ਵੀਰ ਨੂੰ, ਪਿੰਡ ਇਹਨਾਂ ਦਾ ਵੀ ਆ।
ਅੱਛਾ ਜੀ,
ਇਹਨਾਂ ਕੋਲ ਦਸ ਝੋਟੀਆਂ, ਨੌ ਦਸ ਆ, ਇਹਨਾਂ ਨੌ ਦਸ ਹੀ ਆਪਣੇ ਤੋਂ ਖੜੀਆਂ ਸਾਰੀਆਂ। ਮਾਲ ਦੱਸੋ ਵੀਰ ਜੀ ਕਿੱਦਾਂ ਦਾ ਨਿਕਲਦਾ?
ਵੀਰ ਜੀ, ਸਾਰੀਆਂ ਇਹਨਾਂ ਦੇ ਜੇ ਚੌਦਾਂ ਗਿਆ ਸੋਲਾਂ ਨਿਕਲਿਆ।
ਅੱਛਾ,
ਤੇ ਆ ਮੈਂ ਦੋ ਵਾਰਾਂ ਇਹਨਾਂ ਕੋਲ ਕੰਡੇ ਨਾਲ ਆ ਕੇ ਤੋਲ ਕੇ
ਹਾਂਜੀ, ਅੱਛਾ, ਵੀਹ
ਵੀਹ ਕਿਲੋ ਦੁੱਧ ਵੀਰ ਨੂੰ ਆਪਾਂ ਦੱਸਿਆ, ਪੁੱਛੋ ਵੱਧ ਨਿਕਲਿਆ ਕਿ ਘੱਟ ਨਿਕਲਿਆ।
ਕਿਲੋ ਵੱਧ ਹੀ ਨਿਕਲਿਆ, ਘੱਟ।
ਵੱਧ ਹੀ ਨਿਕਲਿਆ ਨਾ। ਨਹੀਂ, ਬਹੁਤ ਬਹੁਤ ਝੋਟੀ ਬੜੀ ਸਿਰੇ ਦੀ ਫਿਰ ਬਾਜੀ, ਤੁਸੀਂ ਤਾਂ ਫਿਰ
ਹਾਂਜੀ, ਕੰਡਾ ਵੀਰ ਹੁਣੀ ਆਪਣਾ ਲਿਆਉਂਦੇ ਰਹੇ ਆ। ਹਾਂਜੀ
ਹਾਂਜੀ ਹਾਂਜੀ
ਫ੍ਰੀ ਵਾਂਗੂ ਲੈ ਗਏ ਸਮਝ ਲਓ ਫਿਰ। ਦੋ ਅੱਸੀ ਲੈ ਗਏ ਜੀ?
ਹਾਂਜੀ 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 ਖੋਲ ਕੇ ਵਿਖਾ ਦਈਏ ਵੀਰ ਜੀ ਇਹਨੂੰ।
ਨਹੀਂ, ਫਿਰ ਮੁਫਤ ਹੀ ਲੈ ਗਏ ਜੀ। ਵਿਖਾ ਲਓ, ਵਿਖਾ ਲਓ।
ਹਾਂਜੀ,
ਲਓ ਜੀ, ਵੇਖ, ਪਰ ਝੋਟੀ ਵੇਖ ਚੁੱਕੀ ਹੈ ਜੀ, ਪਰ ਝੋਟੀ ਬਹੁਤ ਜ਼ਬਰਦਸਤ ਆ। ਤੇ ਬੱਚਾ ਮਰ ਗਈ ਆ ਕੇ ਜੀ?
ਇਹਦੇ ਕੱਟਾ ਆ ਗਿਆ ਜੀ ਮਗਰ ਸੰਦੀਪ ਜੀ।
ਲਓ ਜੀ, ਕੱਟਾ ਮਗਰ ਆ ਗਿਆ, ਪਰ ਅੱਤ ਦਾ ਪੀਸ ਹੈ ਇੱਕ।
ਹਾਂਜੀ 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 ਚੀਜ਼ ਬਹੁਤ ਸੋਹਣੀ ਆ ਜੀ, ਪੰਜ ਲੱਖ ਵੀ ਕੋਈ ਝੋਟੀ ਦਾ ਕਹੇ ਉਹ ਵੀ ਥੋੜਾ ਜੀ।
ਹਾਂ ਹਾਂ
ਹਾਂਜੀ, ਹੀਰਾ ਹੀ ਆ, ਇੱਕ ਤੇ ਸੋਨਾ ਹੁੰਦਾ, ਇਹ ਹੀਰਾ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਹੀਰਾ ਹੀ ਹੈ ਬਾਈ ਜੀ, ਹੀਰਾ ਹੀ ਹੈ, ਹੀਰਾ ਹੀ ਆ।
ਹਾਂਜੀ ਹਾਂਜੀ
ਤੇ ਬਾਈ ਜੀ, ਇਹੋ ਘਰੇ ਵੀ ਇਹੋ ਜਿਹੀਆਂ ਸਾਰੀਆਂ?
ਹਾਂਜੀ
ਹਾਂਜੀ ਹਾਂਜੀ ਇਹਨਾਂ ਕੋਲ ਖੜੀਆਂ ਇਦਾਂ ਦੀਆਂ ਸਾਰੀਆਂ।
ਵਾਹ ਜੀ ਵਾਹ, ਲੇਵਾ ਦੱਸੀ ਨਾ ਝੋਟੀ ਦਾ, ਬਹੁਤ ਕੁਆਲਿਟੀ ਦੀ ਮੈਂ ਜੀ।
ਭਾਜੀ, ਮੈਂ ਨਾ ਕੋਈ ਕਮੀ ਨਹੀਂ, ਪਿਓਰ ਜੈਡ ਬਲੈਕ ਆ, ਸੋਹਣੀ ਹਰ ਕੁਆਲਿਟੀ ਹੈਗੀ ਹਰ ਇੱਕ।
ਹੂੰ, ਬਿਲਕੁਲ ਜੀ, ਬਿਲਕੁਲ।
ਹਾਂਜੀ, ਝੋਟੀ 'ਚ ਇਧਰ ਆ, ਝੋਟੀ 'ਚ ਕਮੀ ਨਹੀਂ ਕੋਈ ਵੀ ਹੈਗੀ।
ਚਲੋ ਠੀਕ ਆ, ਚਲੋ ਇਹਦਾ ਵੇਖ ਫਿਰ ਇਹਦੀ ਛੱਡ ਦਈਏ ਗੱਲ ਹਨਾ।
ਹਾਂਜੀ, ਇਹ ਇਹ ਵੀ ਅੱਗੇ ਇਹਦੀ ਕੀਮਤ ਹੁਣ ਜੋ ਦਾਤੀ ਉਹ ਹੀ ਹੈ।
ਹਾਂ ਚਲੋ, ਬਾਈ ਨੂੰ ਲੈਣੀ ਆ ਕਰੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਵਾਹਿਗੁਰੂ ਲੈਣੀਆਂ ਦੇ ਇਹਨਾਂ ਨੂੰ।
ਤੇ ਆਹ ਜੀ,
ਹਾਂਜੀ, ਇਹ ਗਾੜੀ ਚੌਥੇ ਨੰਬਰ ਤੇ ਭਾਜੀ ਝੋਟੀ ਆ ਗਈ, ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜੇ।
ਅੱਛਾ,
ਇਹਦੇ ਥੱਲੇ ਆ ਟਾਈਮ ਨੌ ਲੀਟਰ ਦੁੱਧ ਹੀ ਹੈ।
ਇਹ ਵੀ ਖੋਲੋ ਫਿਰ।
ਹਾਂਜੀ, ਇਹ ਤੇ ਗਿਫਟ ਹੀ ਦੇਣਾ ਕਿਸੇ ਨੂੰ, ਬਹੁਤ ਰੇਂਜ ਇਹਦੀ ਸਸਤੀ ਆ।
ਅੱਛਾ,
ਹਾਂਜੀ, ਝੋਟੀ ਵੀ ਸੋਹਣੀ ਆ ਤੇ ਮੁੱਲ ਵੀ ਬਿਲਕੁਲ ਨਿੱਕਾ ਜਿਹਾ ਹੀ ਆ।
ਲਓ ਜੀ, ਇਹ ਲੋਕਲ ਲੱਗਦੀ ਹੈ ਨਾ?
ਹਾਂਜੀ, ਇਹ ਵੇਖ ਲਓ, ਲੋਕਲ ਹੀ ਲਾਓ ਤੁਸੀਂ, ਪਰ ਐ ਵਚਨ ਵਾਲੀ ਮਹੀਂ ਆ।
ਹਾਂ ਹਾਂ ਹਾਂ, ਬਿਲਕੁਲ ਜੀ। ਲਓ ਜੀ, ਇਹ ਲੋਕਲ ਹੀ ਆ ਤੇ ਵੇਖਿਓ ਕਰਾਂ ਦੀ ਕੁਆਲਿਟੀ ਕੁਆਲਿਟੀ ਬਹੁਤ ਆ।
ਹਾਂਜੀ, ਦੁੱਧ ਵਾਲੀ ਮਹੀਂ ਆ। ਹਾਂਜੀ,
ਦੁੱਧ ਕਿੰਨਾ?
ਦੁੱਧ ਇਹਦੇ ਨੌ ਕਿਲੋ ਜੀ।
ਟੀਕਾ ਟੂਕਾ ਲੈਂਦੀ ਹੈ ਕਿ ਨਹੀਂ?
ਆ ਨਾ ਨਾ, ਪਹਾੜੇ ਦੇ ਜੀ ਸੰਦੀਪ ਜੀ, ਪਹਾੜੇ ਦੇ ਪਹਾੜੇ ਦੇ ਜੀ।
ਹਾਂਜੀ, ਅੱਛਾ, ਪਹਾੜੇ ਦੀ ਆ।
ਹਾਂਜੀ,
ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ।
ਚੈੱਕ ਕਰ ਲਓ ਜੀ,
ਆਣਾ ਜੀ, ਆਣਾ, ਮੈਂ ਕਰਦਾ ਬਹੁਤ ਰੁੱਕ ਕੇ ਗੱਲ ਤੁਹਾਨੂੰ।
ਚੈੱਕ ਕਰਾ ਦਿਓ,
ਠੀਕ ਆ।
ਆਰਡਰ ਆਰਡਰ ਚੈੱਕ ਕਰਾ ਦਿਓ। ਬਹੁਤ ਸੋਹਣੀ ਝੋਟੀ, ਝੋਟੀ ਬਹੁਤ ਸੋਹਣੀ ਆ, ਉਦਾਂ ਐਵੇਂ ਕੁਆਲਿਟੀ ਆ ਜਿੰਨੇ ਜੋਗੀ ਆ, ਵਜਨ ਵਾਲੀ ਮਹੀਂ ਜੀ।
ਹਾਂਜੀ, ਅੱਛਾ, ਇਹਦੀ ਫਿਰ ਕੀਮਤ ਹੈ?
ਇਹਦੀ ਸੰਦੀਪ ਜੀ ਕੀਮਤ ਬਿਲਕੁਲ ਨਿੱਕੀ ਜੀ ਰੱਖੀ ਆਪਾਂ।
ਹਾਂਜੀ।
ਹਾਂਜੀ, ਇਹਦਾ ਉਦਾਂ ਰੇਟ ਪਝੱਤਰ ਹਜ਼ਾਰ ਆ, ਸੱਤਰ ਦੀ ਝੋਟੀ ਦੇ ਦਾਂਗੇ, ਬਿਲਕੁਲ ਨਿੱਕਾ ਜਿਹਾ ਮੁੱਲ ਆ।
ਹੂੰ ਸੱਤਰ ਦੀ।
ਹਾਂਜੀ, ਦੁੱਧ ਹੋਰ ਥੋੜਾ ਬਹੁਤਾ ਕਰਾਂਗੇ ਮਾਣ ਤਾਣ, ਜ਼ਿਆਦਾ ਨਹੀਂ।
ਹੋਰ ਕਰ ਦਿਓ ਮਾਨਦਾ ਯਾਰ। ਚਲੋ ਕਰ ਦੋਗੇ। ਆ ਜਾਓ ਆ ਜਾਓ।
ਹਾਂਜੀ, ਕਰ ਦਾਂਗੇ ਜੀ। ਲਓ ਜੀ ਵੀਰ ਜੀ, ਅਗਲੇ ਬੰਨੇ ਆ ਜਾਓ। ਆ ਪੰਜਵੇਂ ਨੰਬਰ ਤੇ ਬੂਰੀ ਆ ਗਈ ਜੀ।
ਲਓ ਜੀ, ਬੂਰੀ ਨੀਲੀ ਆ ਗਈ ਨਾ।
ਹਾਂਜੀ, ਨੀਲੀ ਆ ਗਈ ਬੂਰੀ। ਇੱਥੇ ਚੌਦਾਂ ਲੀਟਰ ਦੁੱਧ ਹੈ ਸੰਦੀਪ ਜੀ, ਚੌਦਾਂ ਲੀਟਰ ਦੁੱਧ ਆਪਣਾ ਠੰਡਾ ਕਰੇ, ਕੰਡੇ ਵਾਲਾ ਕੋਈ ਖੜੇ ਇੱਥੇ ਚਵਾ ਕੇ।
ਅੱਛਾ, ਵਾਹ ਜੀ ਵਾਹ।
ਹਾਂਜੀ, ਚੈੱਕ ਕਰਾ ਦਿਓ ਮਾੜੀ ਜੀ ਵੀ।
ਗਗਨ ਜੀ, ਫਿਰ ਪਸ਼ੂਆਂ ਦੀ ਵੀ ਅੱਤ ਕਰਾਈ ਫਿਰ ਤੁਸੀਂ ਹੈਂ।
ਇਹਦੇ ਮਗਰ ਕੱਟੀ ਕੱਟੀ ਆ ਗਈ ਇਹਦੇ ਮਗਰ, ਉਹ ਵੇਖੋ ਨੀਲੀ ਦੀ ਮਗਰ ਕੱਟੀ ਆ।
ਨੀਲੀ ਦੀ ਕੱਟੀ ਆ ਗਈ ਨਾ।
ਹਾਂਜੀ, ਥਣ ਥੁਣ ਸੋਹਣਾ ਲੱਗਾ ਝੋਟੀ ਨੂੰ।
ਲਓ ਜੀ, ਆਹ ਕੱਟੀ ਹੈ ਜੀ,
ਹਾਂਜੀ, ਆਹ ਦੋਵਾਂ ਦੀਆਂ ਇਹ ਕੱਟੀਆਂ ਜੇ ਇੱਧਰਲੀ ਦੀਆਂ ਹੁਣ।
ਖੋਲੋ ਇਹ ਵੀ, ਇਹ ਵੀ ਖੋਲੋ।
ਹਾਂਜੀ, ਲਓ ਜੀ।
ਲਓ ਜੀ, ਬੂਰੀ ਨੀਲੀ, ਕੁਆਲਿਟੀ ਪੂਰੀ ਮੈਂ ਤੇ ਪਰ ਨਸਲ ਬਹੁਤ ਆ।
ਹਾਂਜੀ, ਕੁਆਲਿਟੀ ਪੂਰੀ ਸੋਹਣੀ ਆ।
ਤੇ ਦੁੱਧ ਇਸ ਟਾਈਮ ਕਿੰਨਾ? ਚੌਦਾਂ ਕਿਲੋ,
ਐਟਮ ਚੌਦਾਂ ਕਿਲੋ ਪੰਦਰਾਂ ਸੰਦੀਪ ਜੀ, ਆਪਾਂ ਚੌਦਾਂ ਦੱਸਾਂਗੇ ਜੀ, ਕੋਈ ਵੀਰ ਖੁਸ਼ ਹੋਊਗਾ ਆਊਗਾ ਤੇ।
ਚੌਦਾਂ ਹੀ ਮੰਨਿਆ ਜਾਂਦੇ ਹਨਾ। ਹਾਂ ਠੀਕ ਆ, ਤੋਰੋ
ਹਾਂਜੀ ਹਾਂਜੀ
ਬਸ ਠੀਕ ਆ ਫਿਰ।
ਹਾਂਜੀ ਹਾਂਜੀ। ਬਾਕੀ ਆਰਡਰ ਉਡਰ ਸੋਹਣਾ ਆ, ਜਿੰਨੇ ਜੋਗੀ ਝੋਟੀ ਪੂਰੀ ਸੋਹਣੀ ਆ, ਜਾਤ ਨਸਲ ਪੂਰੀ ਆ, ਚੈੱਕ ਕਰਾ ਦਿਓ।
ਹਾਂ ਨਹੀਂ, ਪੂਰੀ ਪੂਰੀ ਜ਼ਿਆਦਾ।
ਹਾਂਜੀ, ਇਹ ਇਧਰੋਂ ਲਈ ਆਪਣੇ ਵੀਰ ਕੋ ਕੋ ਜੀ।
ਇਹ ਵੀ ਇੱਧਰੋਂ ਲਈ ਆ। ਤੇ ਗਗਨ ਜੀ ਫਿਰ ਇਹਦੀ ਮੁੱਲ
ਇਹ ਇਹਦਾ ਮੁੱਲ ਵੀ ਆਜੋ ਕਰ ਲੈਨੇ ਵੀਰ ਜੀ, ਮਾੜਾ ਬੰਨ ਲਈਏ ਇਹਨੂੰ।
ਬੰਨ ਲਓ, ਬੰਨ ਲਓ, ਕੋਈ ਨਹੀਂ ਬੰਨ ਲਓ। ਆ ਵੀ ਕੱਟੀ ਆ ਗਈ ਆ, ਕੱਟੀਆਂ ਦੋਵੇਂ ਚੰਗੀਆਂ ਆ ਗਈਆਂ ਨਾ।
ਹਾਂਜੀ ਹਾਂਜੀ, ਇਹ ਕੱਟੀ ਇਹਦੀ। ਹਾਂਜੀ, ਮਗਰ ਵੀ ਨੀਲੀ ਦੀ ਕੱਟੀ ਜੇ।
ਹਾਂ ਹਾਂਜੀ
ਇਹਦਾ ਸੰਦੀਪ ਜੀ ਮੁੱਲ ਉਹਦਾ ਇੱਕ ਤੀਹ ਜੇ, ਪੰਜੀ ਦੀ ਦਵਾਂਗੇ, ਪੰਜੀ ਦੀ ਛੋਟ ਹੋਊਗੀ ਸੌ ਦੋ ਸੌ ਪੰਜ ਸੌ ਰੁਪਈਆ, ਇਹ ਤੋਂ ਘੱਟ ਕੋਈ ਨਹੀਂ।
ਹਾਂ ਬਸ ਇਹ ਤੋਂ ਘੱਟ ਨਹੀਂ ਕਰਨਾ।
ਹਾਂਜੀ ਬਿਲਕੁਲ। ਹਾਂ, ਤੇ ਬਾਕੀ ਤਸੱਲੀ ਕਰਾ ਕੇ ਦਵਾਂਗੇ। ਦੁੱਧ ਪੰਦਰਾਂ ਕਿਲੋ, ਆਪਾਂ ਚੌਦਾਂ ਕਿਲੋ ਦੱਸਿਆ ਤੁਹਾਨੂੰ।
ਚਲੋ ਠੀਕ ਆ, ਠੀਕ ਹੈ।
ਹਾਂਜੀ, ਅੱਗੇ ਆ ਜਾਓ। ਆ ਛੇਵੇਂ ਨੰਬਰ ਤੇ ਝੋਟੀ ਆ ਗਈ ਜੇ।
ਅੱਛਾ, ਛੇਵਾਂ ਨੰਬਰ।
ਇਹਦਾ ਆਰਡਰ ਉਡਰ ਚੈੱਕ ਕਰਾਇਓ ਮਾੜਾ ਜਿਹਾ।
ਹੂੰ ਹੂੰ ਹੂੰ
ਇਹ ਦੂਜਾ ਸੂਆ ਜੇ, ਮੂੰਹੋਂ ਛਿੱਗੀ ਜੇ ਜੀ।
ਅੱਛਾ,
ਦੁੱਧ ਤੇਰਾਂ ਕਿਲੋ, ਚੌਦਾਂ ਬਾਰਾਂ ਕਿਲੋ ਦੀ ਗਰੰਟੀ ਦਾਂਗੇ।
ਇਹ ਵੀ ਖੋਲੋ ਫਿਰ।
ਹਾਂਜੀ, ਇਹ ਵੀ ਖੋਲਦੇ ਨੇ, ਚੰਗੀ ਝੋਟੀ ਇਹ ਵੀ, ਚਾਰੂ ਬਹੁਤ ਆ ਸੰਦੀਪ ਜੀ।
ਲਓ ਜੀ, ਇਹ ਵੀ ਦੇਖੋ ਜੀ, ਇਹਦੇ ਮਗਰ ਵੀ ਕੱਟੀ ਆ ਗਈ ਹੈ, ਨੀਲੀ ਦੀ ਕੱਟੀ ਆ ਗਈ ਆ।
ਹਾਂਜੀ,
ਮਤਲਬ ਚੌਦਾਂ ਪੰਦਰਾਂ ਕਿਲੋ ਘੱਟ ਕੋਈ ਵੀ ਹੈ ਨਹੀਂ ਮੱਝ ਆਪਣੇ ਕੋਲ।
ਕੋਈ ਕੋਈ ਵੀ ਨਹੀਂ ਹੈਗੀ ਆਪਣੇ ਕੋਈ ਇੱਥੇ ਕਿ ਜੇ ਸਾਰੀਆਂ ਚੌਦਾਂ ਪੰਦਰਾਂ ਤਾਂ ਹੀ ਆ।
ਜਿਹੜੀ ਤੇਈ ਚੌਵੀ ਲੀਟਰ ਵਾਲੀ ਉਹ ਬਾਈ ਨੇ ਲੈ ਲਈ ਆ ਹਨਾ।
ਹਾਂਜੀ ਹਾਂਜੀ, ਉਹ ਲੈ ਲਈ ਆ।
ਹਾਂ ਠੀਕ ਆ, ਆ ਜਾਓ ਆ ਜਾਓ।
ਕਰਾ ਦਿਓ ਚੈੱਕ ਇਹ ਵੀ ਝੋਟੀ। ਇਹ ਵੀ ਨੀਲੀ ਦਾ ਪੱਖ ਰੱਖਦੀ ਝੋਟੀ, ਸੋਹਣੀ ਆ, ਦੁੱਧ ਵਾਲੀ ਆ।
ਨਹੀਂ ਚੰਗੀ ਆ। ਹਾਂ
ਦੁੱਧ ਚ ਤੇਰਾਂ ਚੌਦਾਂ ਕਿਲੋ, ਆਪਾਂ ਬਾਰਾਂ ਦੀ ਗਰੰਟੀ ਦੇਵਾਂਗੇ।
ਠੀਕ ਆ, ਠੀਕ ਆ।
ਹਾਂਜੀ, ਇਹਨੂੰ ਹਫਤਾ ਹੋਇਆ ਜੇ ਸੂਈ ਨੂੰ।
ਅੱਛਾ,
ਹਾਂਜੀ
ਤੇ ਲਾਸਟ ਪੀਸ ਹੀ ਹੈ ਜੀ ਫਿਰ।
ਹਾਂਜੀ, ਲਾਸਟ ਇਹ ਹੋਈ ਜੀ।
ਤੇ ਇਹਦੀ ਫਿਰ ਕੀਮਤ?
ਇਹਦੀ ਸੰਦੀਪ ਜੀ ਕੀਮਤ ਹੈਗੀ ਜੀ ਉਦਾਂ ਇੱਕ ਤੀਹ, ਇਹ ਵੀ ਸਵਾ ਦੀ ਪੂਰੇ ਦੀ ਦੇ ਦਾਂਗੇ।
ਹੂੰ
ਹਾਂ ਨਾ, ਹਾਂ, ਮਾਣ ਤਾਣ ਕਰਾਂਗੇ ਹਜ਼ਾਰ ਦੋ ਹਜ਼ਾਰ, ਜ਼ਿਆਦਾ ਨਹੀਂ।
ਇਹ ਵੀ ਸਵਾ ਦੀ। ਚਲੋ ਦੁੱਧ ਲੈ ਪਈਆਂ
ਹਾਂਜੀ ਹਾਂ, ਦੁੱਧ ਵਾਲੀਆਂ ਮਈਆਂ, ਬਾਕੀ ਤਸੱਲੀ ਕਰਾ ਕੇ ਦਵਾਂਗੇ ਜਿਹੜਾ ਵੀਰ ਵੀ ਆਊਗਾ।
ਬਸ। ਦੇਖੋ ਜੀ, ਇੱਥੇ ਆ ਕੇ ਬਾਕੀ ਮੇਰਾ ਵੀਰ ਆਦਾ ਚੈੱਕ ਕਰੋ, ਪਾਸ ਕਰੋ ਪੂਰੀ ਤਸੱਲੀ ਨਾਲ, ਹਨਾ ਬਾਈ ਜੀ?
ਹਾਂਜੀ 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 ਹਾਂਜੀ, ਸਾਰੀਆਂ ਸੋਹਣੀਆਂ ਮਈਆਂ ਵੱਡੀਆਂ ਵਾ।
ਆ ਜਾਓ, ਚਲੋ ਬੋਲੋ ਫਿਰ ਨੰਬਰ ਜੀ।
ਹਾਂਜੀ, ਇਹ ਨੰਬਰ ਸੰਦੀਪ ਜੀ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਪਿੰਡ ਝੰਜੀਆਂ ਖੁਰਦ, ਨਾਂ ਗਗਨਦੀਪ ਸਿੰਘ, ਤੇ ਤਹਿਸੀਲ ਆਪਣੀ ਹੈਗੀ ਗੁਰਦਾਸਪੁਰ।
ਪਿੰਡ? ਠੀਕ ਆ,
ਵੈਸੇ ਆਪਾਂ ਨੂੰ ਅੰਮ੍ਰਿਤਸਰ ਲਾਗੇ ਪੈਂਦਾ ਆ, ਅੰਮ੍ਰਿਤਸਰ ਵੀਹ ਪੱਚੀ ਕਿਲੋਮੀਟਰ ਹੀ ਆ ਸਾਨੂੰ, ਗੁਰਦਾਸਪੁਰ ਇੱਥੋਂ ਜ਼ਿਆਦਾ ਆ।
ਠੀਕ ਹੈ ਬਾਈ ਜੀ,
ਜੇ ਵੀਰ ਕਿਸੇ ਨੇ ਆਉਣਾ ਤੇ ਅੰਮ੍ਰਿਤਸਰ ਥਾਣੀ ਆ ਸਕਦਾ ਜਲਦੀ।
ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਜੀ ਫਿਰ।
ਹਾਂਜੀ, ਠੀਕ ਹੈ ਵੀਰ ਜੀ।